ਕਰਕੇ ਮੈਨੂੰ ਆਪਣੇ ਨਾਮ ਦੀ ਦਾਤ ਦੇਵੋ। ਤੇ ਜਦੋਂ ਆਪਾਂ ਇਹ ਬਚਨ ਪੜ੍ਹਦੇ, ਪਾਤਸ਼ਾਹ ਕਹਿੰਦੇ, ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ, ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਹੁਣ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਜਿਸ ਮਨੁੱਖ ਦੇ ਕੋਲ ਨਾਮ ਨਹੀਂ, ਜਿਸ ਮਨੁੱਖ ਦੇ ਕੋਲ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਹੈ, ਤੇ ਪਾਤਸ਼ਾਹ ਕਹਿੰਦੇ ਯਾਦ ਰੱਖਿਓ, ਨਾਮ ਬਿਨਾ ਜੇਤਾ ਵਿਵਹਾਰ, ਉਹ ਜਿੰਨਾ ਵੀ ਵਿਵਹਾਰ ਵਪਾਰ ਕਰਦਾ ਹੈ, ਜਿਉ ਮਿਰਤਕ ਮਿਥਿਆ ਸ਼ਿੰਗਾਰ, ਕਹਿੰਦੇ ਜਿਵੇਂ ਮੁਰਦੇ ਦੇ ਉੱਪਰ ਸ਼ਿੰਗਾਰ ਕੀਤਾ ਹੋਵੇ। ਸਾਧ ਸੰਗਤ, ਇਹ ਬਹੁਤ ਸਮਝਣ ਵਾਲੀ ਗੱਲ ਹੈ। ਸਤਿਗੁਰੂ ਪਾਤਸ਼ਾਹ ਜੀ ਦੀ ਰੱਬੀ ਬਾਣੀ ਇਹ ਗੱਲ ਆਖਦੀ, ਕਹਿੰਦੇ ਜੇ ਮਿਰਤਕ ਕੋ ਚੰਦਨ ਚੜਾਵੈ, ਉਸ ਤੇ ਕਹੋ ਕਿਆ ਕਵਨ ਫਲ ਪਾਵੈ। ਜੇ ਮੁਰਦੇ ਦੇ ਉੱਪਰ ਸਾਧ ਸੰਗਤ ਵਧੀਆ ਤੋਂ ਵਧੀਆ ਕੱਪੜਾ ਪਾ ਦਈਏ, ਜੇ ਮੁਰਦੇ ਨੂੰ ਸਾਧ ਸੰਗਤ ਚੰਦਨ ਦੀ ਲੱਕੜਾਂ ਦੇ ਵਿੱਚ ਰੱਖ ਕੇ ਉਹਨੂੰ ਸਸਕਾਰ ਕਰ ਦਈਏ, ਸਾੜ ਦਈਏ, ਜੇ ਮਿਰਤਕ ਕੋ ਚੰਦਨ ਚੜਾਵੈ, ਸਾਧ ਸੰਗਤ ਮੁਰਦਾ ਕਦੇ ਖੁਸ਼ ਨਹੀਂ ਹੋ ਸਕਦਾ। ਮੁਰਦਾ ਇਹ ਨਹੀਂ ਆਖ ਸਕਦਾ ਵੀ ਨਹੀਂ, ਤੁਸੀਂ ਮੇਰਾ ਸਸਕਾਰ ਚੰਦਨ ਦੀ ਲੱਕੜੀ ਦੇ ਵਿੱਚ ਕੀਤਾ ਹੈ। ਜਦ ਕਿ ਅੱਜ ਸਾਡੇ ਬਹੁਤ ਲੋਕ ਇਹ ਕੰਮ ਕਰਦੇ ਹੈ। ਸਾਧ ਸੰਗਤ ਜਦੋਂ ਸਸਕਾਰ ਕਰਦੇ ਨਾ, ਕੁਝ ਚੰਦਨ ਦੀ ਲੱਕੜੀ ਲਿਆ ਕੇ ਸਾਧ ਸੰਗਤ ਫਿਰ ਉਹਨੂੰ ਕੱਟ-ਕੱਟ ਕੇ ਪੀਸ ਲੋਕਾਂ ਨੂੰ ਵੰਡਦੇ ਫਿਰਦੇ ਨੇ ਵੀ ਤੁਸੀਂ ਇਹ ਚੰਦਨ ਦੀ ਲੱਕੜੀ ਪਾ ਦਿਓ। ਪਾਤਸ਼ਾਹ ਕਹਿੰਦੇ, ਜਿਉ ਮਿਰਤਕ ਕੋ ਚੰਦਨ ਚੜਾਵੈ, ਉਸ ਤੇ ਕਹੋ ਕਿਆ ਕਵਨ ਫਲ ਪਾਵੈ। ਜੇ ਮਿਰਤਕ ਕੋ ਬਿਸ਼ਟਾ ਮਾਹਿ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਸੱਜਣਾ, ਜੇ ਤੇਰੇ ਕੋਲ ਨਾਮ ਨਹੀਂ, ਪਾਤਸ਼ਾਹ ਕਹਿੰਦੇ ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾ, ਜੇ ਤੂੰ ਪਰਮਾਤਮਾ ਦੀ ਸਿਫਤ ਸਲਾਹ ਤੋਂ ਬਿਨਾ ਕੱਪੜੇ ਪਹਿਨਦਾ ਹੈ, ਸਿਫਤ ਸਲਾਹ ਤੋਂ ਬਿਨਾ ਭੋਜਨ ਛਕਦਾ ਹੈ, ਭਾਵ ਕਿ ਰੱਬ ਦਾ ਸ਼ੁਕਰ ਨਹੀਂ ਕਰਦਾ। ਮੈਂ ਸ਼ਾਇਦ ਇੱਕ ਵਾਰੀ ਬੇਨਤੀ ਕੀਤੀ ਹੈ ਸਾਧ ਸੰਗਤ ਜੀ, ਜਦੋਂ ਵੀ ਆਪਾਂ ਆਪਣੇ ਸਰੀਰ ਦੇ ਉੱਪਰ ਕੱਪੜਾ ਪਹਿਨੀਏ ਨਾ, ਇੱਕ ਵਾਰੀ ਆਪਣੇ ਮੁਖ ਤੋਂ ਕਹਿ ਦਿਆ ਕਰੋ ਵਾਹਿਗੁਰੂ। ਸਾਧ ਸੰਗਤ ਯਾਦ ਰੱਖਣਾ, ਸਾਡਾ ਤਨ ਜਦੋਂ ਢਕਿਆ ਜਾਵੇ ਨਾ, ਸਾਡੇ ਸਰੀਰ ਤੇ ਕੱਪੜਾ ਜਾਵੇ, ਬਹੁਤ ਵੱਡੀ ਗੱਲ ਹੈ। ਪਤਾ ਨਹੀਂ ਇਸ ਸੰਸਾਰ ਦੇ ਵਿੱਚ ਕਿੰਨੇ ਕੁ ਬੱਚੇ, ਕਿੰਨੇ ਕੁ ਸਾਧ ਸੰਗਤ ਸਰੀਰ ਬਗੈਰ ਕੱਪੜੇ ਤੋਂ ਘੁੰਮਦੇ ਆ, ਜਿਨ੍ਹਾਂ ਕੋਲ ਪਹਿਨਣ ਵਾਸਤੇ ਕੱਪੜਾ ਨਹੀਂ ਹੈ। ਇੱਕ ਤਾਂ ਉਹ ਲੋਕ ਹੈ ਜਿਨ੍ਹਾਂ ਕੋਲ ਹੈ ਨਹੀਂ ਹੈ, ਮਜਬੂਰੀ ਹੈ, ਪਰ ਕੁਝ ਲੋਕ ਸਾਧ ਸੰਗਤ ਉਹ ਵੀ ਜਿਹੜੇ ਪਹਿਨਦੇ ਨਹੀਂ ਹੈ, ਜਿਨ੍ਹਾਂ ਨੂੰ ਆਪਾਂ ਸਾਧੂ ਆਖਦੇ ਹਾਂ, ਉਹ ਇੱਕ ਅਲੱਗ ਵਿਸ਼ਾ ਹੈ।